ਕਾਮਿਆਂ ਦੇ ਨਾਲ ਪਿੰਡ ਦੇ ਹੀ ਚਾਰ ਵਿਅਕਤੀਆਂ ਦੇ ਵੱਲੋਂ ਬਦਸਲੂਕੀ ਕਰਨ ਦੇ ਮਾਮਲੇ ਦੇ ਉੱਤੇ ਤੂਲ ਫੜ ਲਿਆ ਗਿਆ, ਜਦੋਂ ਕਿ ਬੀਤੀ ਇਕੱਤੀ ਮਈ ਨੂੰ ਨਾਭਾ ਦੀ ਸਬ ਤਹਿਸੀਲ ਭਾਦਸੋ ਥਾਣੇ ਵਿਖੇ ਪਿੰਡ ਖਨੋੜਾ ਦੀ ਪੰਚਾਇਤ ਵੱਲੋਂ ਲਿਖਤੀ ਦਰਖਾਸਤ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਵੀ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਸੁਣਵਾਈ ਨਾ ਕਰਨ ਦੇ ਚਲਦਿਆਂ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਅਤੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੋੜਾ ਵੱਲੋਂ ਪਿੰਡ ਦੀ ਪੰਚਾਇਤ ਸਮੇਤ ਬੀਤੀ ਰਾਤ ਥਾਣਾ ਭਾਦਸੋ ਦਾ ਘਿਰਾਓ ਕਰਕੇ ਪੁਲਿਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੋੜਾ ਨੇ ਐਸਐਚਓ ਭਾਦਸੋ ਗੁਰਪ੍ਰੀਤ ਸਿੰਘ ਹਾਂਡਾ ਦੇ ਨਾਲ ਤਿੱਖੀ ਬਹਿਸਬਾਜ਼ੀ ਕਰਦੇ ਹੋਏ ਵਿਖਾਈ ਦਿੱਤੇ। ਭਾਦਸੋ ਥਾਣੇ ਦੀ ਪੁਲਿਸ ਦੇ ਵੱਲੋਂ ਆਖਿਰਕਾਰ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਉਪਰੰਤ ਹੀ ਮਾਮਲਾ ਠੰਡਾ ਹੋਇਆ ਤੇ ਥਾਣੇ ਦੇ ਬਾਹਰ ਲਗਾਏ ਗਏ ਧਰਨੇ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਵੀ ਪਹੁੰਚੇ ਸਨ।
ਨਹੀਂ ਕੀਤਾ ਹੈ। ਕੱਲ੍ਹ ਦੇ ਖੜੇ ਨੇ, ਸਾਰੀ ਦੁਨੀਆ ਬੈਠੀਆਂ, ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਨੇ, ਬੱਚੇ ਬੈਠੇ ਨੇ ਇਲਾਕੇ ਦੇ, ਸਾਰੀ ਰਾਤ ਦੇ ਬੈਠੇ ਨੇ ਸਾਰੀ। ਇਹ ਕੱਲ੍ਹ ਹੀ ਪਰਚਾ ਕਰਕੇ ਇਹ ਗੱਲ ਨੂੰ ਨਿਬੇੜ ਦੇਣਾ ਚਾਹੀਦਾ ਸੀ ਤੇ ਹੁਣ ਇਹ ਪਰਚਾ ਕਰਿਆ, ਇੱਕ ਬੰਦਾ ਅਰੈਸਟ ਕਰਿਆ, ਦੋ ਵਜੇ ਭਜਾਏ ਹੋਏ ਨੇ। ਇਹਨਾਂ ਲੋਕਾਂ ਦੀ ਡਿਮਾਂਡ ਹੈ ਕਿ ਦੋਨੋਂ ਬੰਦੇ ਅਰੈਸਟ ਕੀਤੇ ਜਾਣ। ਖਨੌੜੇ ਪਿੰਡ ਦਾ ਖਨੌੜੇ ਪਿੰਡ ਦਾ ਇੱਕ ਤਾਂ ਐਸਸੀ ਨੂੰ ਗਲਤ ਬੋਲਦੇ ਨੇ, ਦੂਜਾ ਲੇਡੀਜ਼ ਨੇ ਕੰਮ ਕਰਦੀਆਂ ਉੱਥੇ। ਜੋ ਵੀ ਝਗੜਾ ਹੋਇਆ ਉਹਦੇ ਮੁਤਾਬਕ ਇਹਨਾਂ ਨੂੰ ਬੰਦੇ ਅਰੈਸਟ ਕਰਨੇ ਚਾਹੀਦੇ ਆ। ਫਿਰ ਜੇ ਕਹਿੰਦੇ ਦੁੱਧ ਦਿੱਤਾ ਮਿੰਗਣਾ ਪਾ ਕੇ ਦਿੱਤਾ, ਉਹਦਾ ਫਾਇਦਾ ਕੀ ਹੈ? ਐਸਐਚਓ ਸਾਹਿਬ ਸਿਆਣੇ ਬਣਨ, ਪਰਚਾ ਉਹਨਾਂ ਨੇ ਹੁਣ ਕਰਤਾ ਜੋ ਮੈਨੂੰ ਪਤਾ ਲੱਗਿਆ, ਔਰ ਬੰਦੇ ਅਰੈਸਟ ਕਰਨ ਤਾਂ ਲੋਕ ਆਪੋ ਆਪਣੇ ਘਰਾਂ 'ਚ।
ਦੁਪਹਿਰ ਦਾ ਟਾਈਮ ਸੀ, ਟੋਬੇ ਤੇ ਕੰਮ ਚੱਲ ਰਿਹਾ ਸੀ, ਇਕੱਤੀ ਤਰੀਕ ਦੀ ਗੱਲ ਆ। ਉੱਥੇ ਜਾ ਕੇ ਤਿੰਨੇ ਬੰਦੇ ਗਿਆਨ ਸਿੰਘ, ਸਦੀਕਾ ਤੇ ਤਰਨਵੀਰ, ਇੱਕ ਹਸਦ ਅਲੀ ਤੇ ਉਹ ਵੀਡੀਓ ਬਣਾਈ, ਉਹਨਾਂ ਦੀ ਜਾ ਕੇ ਲਾਈਵ ਵੀਡੀਓ ਬਣਾਉਣ ਲੱਗੇ। ਕਹਿੰਦੇ ਤੁਸੀਂ ਕੰਮ ਨਹੀਂ ਸਹੀ ਕਰ ਰਹੇ, ਤੁਸੀਂ ਜਿਹੜੀਆਂ ਹਾਜ਼ਰੀ ਵੱਧ ਪਾਈ ਵੀ ਆ, ਤੁਸੀਂ ਇੱਥੇ ਗੈਰ ਹਾਜ਼ਰ ਹੋ, ਤੁਸੀਂ ਐ ਨਹੀਂ। ਉਹਨੂੰ ਬਹੁਤ ਬੋਲੇ। ਉਹ ਕਹਿੰਦੇ ਦੇਖੋ ਗੱਲ ਸੁਣੋ, ਨਾ ਤੁਸੀਂ ਮੈਂਬਰ ਪੰਚਾਇਤ ਨਾ ਕੁਝ ਹੋਰ, ਤੁਸੀਂ ਸਾਨੂੰ ਕਿਵੇਂ ਆ ਕੇ ਵਿੱਚ। ਤਿੰਨ ਘੰਟੇ ਉਹਨਾਂ ਨੂੰ ਇਹਨਾਂ ਨੇ ਕੰਮ ਨਹੀਂ ਕਰਨ ਦਿੱਤਾ। ਨਾਭਿਓ ਚੱਲ ਕੇ ਦੋਵੇਂ ਸੈਕਟਰੀ ਗਏ। ਸਾਡਾ ਮੇਟ ਪਿੰਡਾਂ ਵਾਲਾ ਸੀ, ਉਹ ਮੇਟ ਵੀ ਪਹੁੰਚ ਗਿਆ। ਕੁੜੀ ਦੂਜੀ ਜਿਹੜੀ ਲੇਡੀ ਨੂੰ ਹੈਂਡਲ ਕਰਦੀ, ਉਹ ਲੇਡੀ ਲੜਕੀ, ਉਹ ਦੋ ਲੱਤਾਂ ਤੋਂ ਹੈਂਡੀਕੈਪਟ ਆ, ਉਹਦੀ ਇੰਨੀ ਇਨਸਲਟ ਕੀਤੀ, ਇੱਕ ਸਾਡੀ ਉੱਥੇ ਜਨਾਨੀ ਚੱਕਰ ਖਾ ਕੇ ਗਿਰ ਗਈ। ਅੱਛਾ, ਜਿਹੜਾ ਦੂਜਾ ਸਾਡਾ ਸੀਗਾ ਮੇਟ, ਉਹ ਜਿਹੜਾ ਐਸਸੀ ਭਾਈਚਾਰੇ ਨੂੰ ਬਾਜੀ ਕਰਨ ਦਾ ਮੁੰਡਾ, ਸਾਡਾ ਮੈਂਬਰ ਪੰਚਾਇਤ ਵੀ ਮੇਟ ਵੀ ਆ, ਉਹਨੂੰ ਕੁੱਤਿਆ ਬਾਜੀ ਕਰਾ ਹਰਾਮ ਜਾਦੇ ਤੂੰ ਬਹੁਤ ਚੱਬ ਲਿਆ ਵੇ, ਜਦੋਂ ਪਹਿਲਾਂ ਹਾਜ਼ਰੀ ਬਹੁਤ ਸੀ, ਉਹਨੂੰ ਬਹੁਤ ਬੋਲੇ। ਚਾਰ ਪੰਜ ਘੰਟੇ ਉਹਨਾਂ ਨੂੰ ਉੱਥੇ ਜਲੀਲ ਕੀਤਾ। ਜਿਹੜੀ ਵੀਡੀਓ ਲਾਈਵ ਕੀਤੀ।